ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਡੱਬੀਦਾਰ ਡਿਜ਼ਾਈਨ ਲੈ ਕੇ ਆਏ ਹਾਂ। ਇਸ ਸਪੈਸ਼ਲ ਜੈਂਟਸ ਸਵਾਟਰ ਲਈ ਇਹ ਬਹੁਤ ਹੀ ਪਿਆਰਾ ਲੱਗੂਗਾ ਤੇ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ। ਕਿਵੇਂ ਬਣੂਗਾ? ਪਹਿਲਾਂ ਆਪਾਂ 8-8 ਕੁੰਡਿਆਂ ਦੇ ਹਿਸਾਬ ਨਾਲ ਧਾਗੇ ਲੈਣੇ, ਪੰਜ ਕੁੰਡੇ ਐਕਸਟਰਾ ਰੱਖਣੇ, ਜਿੰਨੇ ਵੀ ਆਪਾਂ ਰੱਖਣੇ 8-8 ਦੇ ਹਿਸਾਬ ਨਾਲ ਰੱਖ ਕੇ 5 ਕੁੰਡੇ ਐਕਸਟਰਾ। ਇਹ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਤਿੰਨ ਆਪਾਂ ਸਿੱਧੇ ਬਣਾਵਾਂਗੇ, ਤਿੰਨ ਸਿੱਧੇ ਪੰਜ ਉਲਟੇ, 1 2 3 4 5, ਇਹ ਆਪਣੇ ਪੰਜ ਉਲਟੇ ਹੋ ਗਏ। ਉਸ ਤਰ੍ਹਾਂ ਫਿਰ ਤਿੰਨ ਸਿੱਧੇ ਪੰਜ ਉਲਟੇ, ਇਹੀ 8 ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ। 4 ਤੇ 1 5, ਫਿਰ ਤਿੰਨ ਸਿੱਧੇ। ਬੈਕ ਸਾਈਡ ਆਪਾਂ ਨੇ ਕੀ ਕਰਨਾ, ਜਿਹੜੇ ਆਪਾਂ ਇੱਧਰ ਉਲਟੇ ਬਣਾਇਆ ਉਹ ਇੱਧਰ ਸਿੱਧੇ ਬਣਾਵਾਂਗੇ, ਜਿਹੜੇ ਸਿੱਧੇ ਬਣਾਇਆ ਉਹਨਾਂ ਨੂੰ ਉਲਟੇ ਬਣਾਵਾਂਗੇ। ਤਿੰਨ ਉਲਟੇ, ਜਿਹੜੇ ਉੱਧਰ ਪੰਜ ਉਲਟੇ ਬਣਾਏ ਸੀ ਉਹਨਾਂ ਨੂੰ ਇੱਧਰ ਸਿੱਧੇ। 1 2 3 4 5, ਤਿੰਨ ਫੇਰ ਉਲਟੇ, 1 2 3, 1 2 3 4 5। ਲਾਸਟ ਵਾਲੇ ਫੇਰ ਆਪਣੇ ਕੋਲੇ ਐਕਸਟਰਾ ਧਾਗਾ ਦੇ ਨਾਲ ਚਾਰ ਕੁੰਡੇ ਨੇ ਜਿਹੜੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਲਟੇ ਹੀ ਬਣਾਵਾਂਗੇ। ਇਸ ਤਰ੍ਹਾਂ ਆਪਣੇ ਦੋ ਸਲਾਈਆਂ ਹੋਰ ਕੱਢਣੀਆਂ ਨੇ ਸੇਮ ਇਸੇ ਤਰ੍ਹਾਂ ਜਿਵੇਂ ਇਹ ਸਿਲਾਈ ਕੱਢੀ ਆ, ਸਿੱਧੀ ਸਾਈਡ ਤੋਂ ਤੇ ਉਲਟੀ ਸਾਈਡ ਤੋਂ। ਤਿੰਨ ਸਿੱਧੇ ਇੱਧਰੋਂ, ਪੰਜ ਉਲਟੇ ਉੱਧਰੋਂ, ਉਸ ਤਰ੍ਹਾਂ ਹੀ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। 1 2 3, ਫਿਰ ਆਪਣੀ ਸਾਈਡ ਪੰਜ ਉਲਟੇ, ਤਿੰਨ ਸਿੱਧੇ। ਹੁਣ ਆਪਾਂ ਨੇ ਕੀ ਕਰਨਾ, ਇਸ ਤਰ੍ਹਾਂ ਜਿਵੇਂ ਆਪਾਂ ਦੂਜੀ ਸਿਲਾਈ ਪਾਈ ਤੀ, ਇਹ ਸਿਲਾਈ ਵੀ ਸੇਮ ਉਸ ਤਰ੍ਹਾਂ ਪਾਉਣੀ ਹੈ। ਜਿਹੜੇ ਉੱਧਰ ਸਿੱਧੇ ਬਣੇ ਸੀ ਉਹਨਾਂ ਨੂੰ ਉੱਧਰ ਉਲਟੇ, ਜਿਹੜੇ ਉੱਧਰ ਉਲਟੇ ਸੀ ਉਹ ਇੱਧਰ ਸਿੱਧੇ।
ਮੇਨ ਸਿਲਾਈ ਆਪਣੀ ਹੁਣ ਹੈ ਜਦੋਂ ਆਪਾਂ ਇਹ ਡੱਬੀ ਚੇਂਜ ਕਰਨੀ ਹੈ। ਹੁਣ ਤੱਕ ਆਪਣਾ ਇਹ ਇਸ ਤਰ੍ਹਾਂ ਬਣ ਕੇ ਆ ਗਿਆ। ਹੁਣ ਆਪਾਂ ਇਹ ਡੱਬੀ ਚੇਂਜ ਕਰਨੀ ਹੈ। ਇਹ ਡੱਬੀ ਇੱਥੇ ਵਗ ਜੂ, ਇਹ ਡੱਬੀ ਇੱਥੇ ਵਗ ਜੂ, ਤੇ ਚੇਂਜ ਵੀ ਬਹੁਤ ਤਰੀਕੇ ਨਾਲ ਕਰਨੀ ਆ। ਹੁਣ ਆਪਾਂ ਨੇ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਇੱਕ ਫੇਰ। ਹੁਣ ਆਪਾਂ ਇਹ ਤਿੰਨ ਸਿੱਧੇ ਬੁਣੇ ਆ ਤੇ ਇਸ ਕੁੰਡੇ ਨੂੰ ਆਪਾਂ ਬੈਕ ਸਾਈਡ ਤੋਂ 2 ਦਾ 1 ਕਰਾਂਗੇ। ਇੱਕ ਸਿੱਧਾ ਕੁੰਡਾ ਸੀ, ਇੱਕ ਇਹ ਆਪਣਾ ਉਲਟਾ ਕੁੰਡਾ ਸੀਗਾ। ਹੁਣ ਆਪਾਂ ਜਿਹੜਾ 2 ਦਾ 1 ਕੀਤਾ, ਜਾਲੀ ਪਾ ਕੇ ਕੁੰਡਾ ਪੂਰਾ ਕਰਕੇ ਤਿੰਨ ਕੁੰਡੇ ਸਿੱਧੇ ਬੁਣਾਂਗੇ, 1, 2, 3। ਜਿਹੜੇ ਪਹਿਲਾਂ ਆਪਾਂ ਉਲਟੇ ਪੰਜ ਬਣਾਉਂਦੇ ਸੀਗੇ, ਉਹ ਇੱਕ ਕੁੰਡਾ ਆਪਣਾ ਇੱਧਰ ਸਾਈਡ ਰਲ ਜੂਗਾ, 2 ਦਾ 1 ਬਣ ਗਿਆ, ਇੱਕ ਇੱਧਰਲੀ ਸਾਈਡ। ਤਿੰਨ ਕੁੰਡੇ ਆਪਣੇ ਜਿਹੜੇ ਵਿਚਕਾਰਲੇ ਨੇ, ਉਹਨਾਂ ਨੂੰ ਤਿੰਨ ਸਿੱਧੇ ਕਰ ਲਾਂਗੇ। ਇਹਨਾਂ ਨੂੰ ਆਪਾਂ ਇੱਥੋਂ 2 ਦਾ 1 ਕਰ ਦਾਂਗੇ। 2 ਦਾ 1 ਕਰਕੇ ਫਿਰ ਜਾਲੀ ਪਾਵਾਂਗੇ। ਜਾਲੀ ਪਾਉਣ ਤੋਂ ਬਾਅਦ ਇੱਕ ਕੁੰਡਾ ਸਿੱਧਾ, ਉਸ ਤੋਂ ਬਾਅਦ ਇਸ ਕੁੰਡੇ ਨੂੰ ਉਲਟਾ ਕੇ ਫਿਰ 2 ਦਾ 1 ਕਰਾਂਗੇ, ਜਾਲੀ ਪਾਵਾਂਗੇ, ਤਿੰਨ ਕੁੰਡੇ ਸਿੱਧੇ, 1, 2, 3, ਫਿਰ 2 ਦਾ 1, ਜਾਲੀ ਪਾਵਾਂਗੇ, ਲਾਸਟ ਵਾਲੇ ਨੂੰ ਇਸ ਤਰ੍ਹਾਂ ਸਿੱਧਾ ਹੀ ਬਣਾ ਲਾਂਗੇ। ਬੈਕ ਸਾਈਡ ਤੋਂ ਇਹ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਿੱਧੀ ਹੀ ਕੱਢਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆ ਕੇ ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਕੁੰਡੇ ਪਹਿਲਾਂ ਸਿੱਧੇ ਬੁਣੇ ਸੀ ਉਹਨਾਂ ਨੂੰ ਹੁਣ ਆਪਾਂ ਉਲਟੇ ਬਣਾਵਾਂਗੇ। 3, 4, ਜਿਹੜੇ ਜਾਲੀ ਵਾਲਾ ਕੁੰਡਾ ਇੱਥੇ ਤੱਕ ਆਪਾਂ ਇਹਨਾਂ ਨੂੰ ਉਲਟੇ ਬਣਾਵਾਂਗੇ। ਜਾਲੀ ਵਾਲੇ ਕੁੰਡੇ ਨੂੰ ਉਲਟਾ ਬੁਣਨਾ, ਧਾਗਾ ਬੈਕ ਸਾਈਡ, ਫਿਰ ਤਿੰਨ ਸਿੱਧੇ। ਜਿੱਥੇ ਆਪਣੇ ਉਲਟੇ ਸੀ ਉੱਥੇ ਹੁਣ ਤਿੰਨ ਸਿੱਧੇ ਆ ਗਏ। ਜਿੱਥੇ ਇਹ ਜਾਲੀ ਵਾਲਾ ਕੁੰਡਾ ਜਿਹੜਾ ਆਪਾਂ ਕਰਿਆ ਸੀ, ਉਹ ਇੱਥੇ ਆ ਕੇ ਪੰਜ ਬਣ ਗਏ ਕੁੰਡੇ ਇਹ। ਜਿੱਥੇ ਪਹਿਲਾਂ ਤਿੰਨ ਸੀ, 1, 2, 3, 4, 5। ਜਿਵੇਂ ਆਪਾਂ ਪਹਿਲੀ ਸਿਲਾਈ ਪਾਈ ਸੀ ਉਸ ਤਰ੍ਹਾਂ ਪੰਜ ਉਲਟੇ, ਤਿੰਨ ਸਿੱਧੇ, ਫਿਰ ਆਪਣੀ ਸਾਈਡ ਧਾਗਾ, ਪੰਜ ਉਲਟੇ। ਅੱਗੇ ਸਿਲਾਈਆਂ ਸੇਮ, ਇਹ ਸਿਲਾਈ ਆਪਾਂ ਜਿਵੇਂ ਪਹਿਲੀ ਸਿਲਾਈ ਪਾਈ ਸੀ ਉਸ ਤਰ੍ਹਾਂ ਇੱਥੋਂ ਦੁਬਾਰਾ ਰਿਪੀਟ ਡਿਜ਼ਾਈਨ ਚੱਲ ਪਊ। ਇਸ ਤਰ੍ਹਾਂ ਇਹ ਜਾਲੀ ਪਊਗੀ ਤੇ ਇਹ ਇਸ ਤਰ੍ਹਾਂ ਲੱਗੂਗਾ ਵੀ ਦੁਬਾਰਾ ਡੱਬੀ ਚੋਂ ਡੱਬੀ ਨਿਕਲਦੀ, ਆਪਾਂ ਨੂੰ ਪਤਾ ਵੀ ਨਹੀਂ ਲੱਗਣਾ ਵੀ ਇਹ ਕਿਵੇਂ ਬਣਿਆ ਗਾ। ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।